ਬਈ ਕਿਸਾਨ ਦੋਸਤੋ, ਜਿਹੜੇ ਜ਼ਿਮੀਂਦਾਰ ਖੇਤੀ ਦੇ ਨਾਲ ਛੋਟਾ ਮੋਟਾ dairy farming ਦਾ ਕੰਮ ਕਰਦੇ ਨੇ, ਭਾਵੇਂ ਉਹ ਦੋ ਚਾਰ ਮੱਝਾਂ ਰੱਖ ਲੈਂਦੇ ਨੇ ਜਾਂ ਦੋ ਚਾਰ ਗਾਵਾਂ ਰੱਖਦੇ ਨੇ, ਜੇ ਕੋਈ ਉਹ ਝੋਟੀ ਪਾਲਦੇ ਨੇ, 4-5 ਸਾਲ ਦੇ ਵਿੱਚ ਝੋਟੀ ਉਹਨਾਂ ਕੋਲੇ ਤਿਆਰ ਹੁੰਦੀ ਹੈ। 4-5 ਸਾਲ ਦੇ ਵਿੱਚ ਪਹਿਲਾ ਸੂਆ ਝੋਟੀ ਤੋਂ ਉਹ ਲੈਂਦੇ ਨੇ। ਇਸੇ ਤਰ੍ਹਾਂ ਵੱਛੀ ਆ, 3-4 ਸਾਲ ਦੇ ਵਿੱਚ ਉਹਨਾਂ ਕੋਲੇ ਵੱਛੀ ਪਹਿਲਾ ਸੂਆ ਦਿੰਦੀ ਹੈ। ਕਈ ਵਾਰ ਤਾਂ 4-5 ਸਾਲ ਪੈਰ ਵਢਾਉਣ ਤੋਂ ਬਾਅਦ ਵੀ ਵੱਛੀਆਂ ਜਾਂ ਝੋਟੀਆਂ ਕਈ ਵਾਰੀ ਉਹਨਾਂ ਕੋਲੇ ਨਹੀਂ ਸੂੰਦੀਆਂ ਤੇ ਫਿਰ ਕਾਟੂ ਮਾਲ ਦੇ ਵਿੱਚ ਜਾਂਦੀਆਂ ਨੇ। ਪਰ ਜਿਹੜੇ ਜ਼ਿਮੀਂਦਾਰ ਤਕਨੀਕੀ ਜਾਣਕਾਰੀ ਦੀ ਸਮਝ ਰੱਖਦੇ ਨੇ, ਵਧੀਆ dairy farming, ਵਧੀਆ ਤਰੀਕੇ ਦੇ ਨਾਲ dairy farming ਕਰਦੇ ਨੇ, ਉਹ ਝੋਟੀ ਤੋਂ 3, 3.25 ਸਾਲ ਦੀ ਉਮਰ ਦੇ ਵਿੱਚ ਪਹਿਲਾ ਸੂਆ ਲੈ ਲੈਂਦੇ ਨੇ। ਇਸੇ ਤਰ੍ਹਾਂ ਵੱਛੀ ਦੇ ਤੋਂ 2.5, 2.75 ਸਾਲ ਦੀ ਉਮਰ 'ਚ ਵੱਛੀ ਤੋਂ ਪਹਿਲਾ ਸੂਆ ਲੈ ਲੈਂਦੇ ਨੇ। ਸੋ ਕੀ ਇਹਦੇ ਵਿੱਚ ਫਰਕ ਆ? ਇਹ ਜਿਹੜਾ ਡਿਫਰੈਂਸ ਆ, ਇਹਦੇ ਵਿੱਚ ਜਿਹੜਾ 1.5 ਸਾਲ ਦਾ, ਸਾਲ ਡੇਢ ਸਾਲ ਦਾ ਡਿਫਰੈਂਸ ਹੈ, ਗੈਪ ਹੈ, ਇਹ ਜ਼ਿਮੀਂਦਾਰਾਂ ਨੂੰ ਕਾਫੀ ਆਰਥਿਕ ਨੁਕਸਾਨ ਪਹੁੰਚਾ ਦਿੰਦਾ। ਇਸੇ ਕਰਕੇ ਛੋਟਾ ਮੋਟਾ ਜਿਹੜਾ ਕੰਮ ਕਰਦੇ ਨੇ dairy farming ਦਾ ਜ਼ਿਮੀਂਦਾਰ, ਉਹ ਕੰਮ ਨੂੰ ਛੱਡ ਦਿੰਦੇ ਨੇ। ਕਿਸ ਤਰ੍ਹਾਂ ਦੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ ਕਿ ਆਪਣੇ ਕੋਲੇ ਕੱਟੀ 3, 3.25 ਸਾਲ ਦੀ ਉਮਰ ਦੇ ਵਿੱਚ ਸੂ ਪਵੇ, ਵੱਛੀ ਆ ਜਿਹੜੀ 2.5 ਤੋਂ 2.75 ਸਾਲ ਦੀ ਉਮਰ ਦੇ ਵਿੱਚ ਸੂ ਪਵੇ। ਇਹ ਟੋਟਲ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਕਿੰਨਾ ਉਹਨੂੰ ਦੁੱਧ ਛੱਡਣਾ ਹੈ, ਕਿਸ ਤਰ੍ਹਾਂ ਉਹਨੂੰ ਦਾਣਾ ਦੇਣਾ, ਕਿਸ ਤਰ੍ਹਾਂ ਹੋਰ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ ਉਹ ਆਪਾਂ ਉਹਨੂੰ ਕਿਵੇਂ ਦੇਣੀਆਂ ਨੇ, ਪੂਰੀ ਟੋਟਲ ਜਾਣਕਾਰੀ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਆਈਕਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਹੁਣ ਜੀ ਸਭ ਤੋਂ ਜਿਹੜਾ ਜ਼ਰੂਰੀ ਕੰਮ ਹੈਗਾ ਵੀ ਪਹਿਲੇ 3 ਮਹੀਨੇ ਭਾਵੇਂ ਕੱਟੀ ਹੈ ਭਾਵੇਂ ਵੱਛੀ ਹੈ, ਉਹਦੀ ਦੇਖਭਾਲ ਬਹੁਤ ਜ਼ਿਆਦਾ ਜ਼ਰੂਰੀ ਹੈ। ਪਹਿਲੇ 3 ਮਹੀਨਿਆਂ ਦੇ ਵਿੱਚ ਜੇ ਆਪਾਂ ਚੰਗੀ ਦੇਖਭਾਲ ਕਰ ਲੈਂਦੇ ਹਾਂ ਤਾਂ ਭਾਵੇਂ ਕੱਟੀ ਭਾਵੇਂ ਵੱਛੀ ਫਿਰ ਸਿਰੇ ਤੱਕ ਦਬਦੀ ਨਹੀਂ ਉਹ, ਸਹੀ ਸਮੇਂ ਤੇ ਉਹ ਸੂ ਪੈਂਦੀ ਹੈ। ਪਹਿਲੇ 3 ਮਹੀਨਿਆਂ 'ਚ ਕੀ ਕਰਨਾ? ਪਹਿਲੇ 3 ਮਹੀਨਿਆਂ ਦੇ ਵਿੱਚ ਸਭ ਤੋਂ ਜਿਹੜਾ ਜ਼ਰੂਰੀ ਕੰਮ ਹੈ, ਜਿੱਥੋਂ ਜ਼ਿਮੀਂਦਾਰ ਜ਼ਿਆਦਾ ਜਿਹੜਾ ਨੁਕਸਾਨ ਉਠਾਉਂਦੇ ਨੇ, ਉਹ ਹੈਗਾ ਪੂਰਾ ਦੁੱਧ ਨਹੀਂ ਛੱਡਦੇ ਤੇ ਮਹੀਨਾ ਡੇਢ ਮਹੀਨਾ ਕੱਟਰੂ ਬਛਰੂ ਨੂੰ ਦੁੱਧ ਪਿਆਉਂਦੇ ਨੇ, ਉਸ ਤੋਂ ਬਾਅਦ ਦੁੱਧ ਉਹਦਾ ਘਟਾ ਦਿੰਦੇ ਨੇ, ਜਦੋਂ ਕਿ ਜ਼ਿਆਦਾ ਜ਼ਰੂਰਤ ਹੁੰਦੀ ਹੈ ਦੁੱਧ ਦੀ ਉਸ ਵੇਲੇ, ਪਰ ਉਹ ਦੁੱਧ ਘਟਾ ਦਿੰਦੇ ਨੇ, ਦਾਣੇ ਦੂਣੇ ਤੇ ਜਾਂ ਹਰੇ ਚਾਰੇ ਤੇ ਲਾ ਕੇ ਉਹਦਾ ਦੁੱਧ ਬੰਦ ਕਰ ਦਿੰਦੇ ਨੇ। ਪਰ ਪਹਿਲੇ 3 ਮਹੀਨੇ 4 ਕਿਲੋ ਦੁੱਧ ਭਾਵੇਂ ਕੱਟੀ ਹੈ ਭਾਵੇਂ ਵੱਛੀ ਹੈ, ਉਹਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ 2 ਕਿਲੋ ਸੁਬਾਹ, 2 ਕਿਲੋ ਸ਼ਾਮ। ਪਰ ਇੱਥੇ ਇਹ ਧਿਆਨ ਦੇਣ ਵਾਲੀ ਗੱਲ ਹੈ ਵੀ ਪਹਿਲੇ 8-10 ਦਿਨ, ਉਹਦੇ ਜਨਮ ਤੋਂ 8-10 ਦਿਨ ਤੱਕ 4 ਕਿਲੋ ਦੁੱਧ ਨਹੀਂ ਆਪਾਂ ਦੇ ਸਕਦੇ। ਉਸ ਵੇਲੇ ਦੁੱਧ ਉਹਦਾ ਘੱਟ ਰੱਖਣਾ ਤੁਸੀਂ। ਉਸ ਵੇਲੇ ਉਹਨੂੰ 1.5, 2 ਕਿਲੋ ਤੱਕ ਜਿੰਨਾ ਕੁ ਪੀ ਸਕਦਾ, ਕਿਉਂਕਿ ਉਹਦਾ ਮਿਹਦਾ ਉਨਾ ਜ਼ਿਆਦਾ ਹਜ਼ਮ ਨਹੀਂ ਕਰਦਾ। ਕਈ ਵਾਰੀ ਉਹਨੂੰ ਫਿਰ ਜਿਹੜਾ ਮੋਕ ਵਗੈਰਾ ਲੱਗ ਜਾਂਦੀ ਆ ਜ਼ਿਆਦਾ, ਉਹਨੂੰ ਝੱਲਦਾ ਨਹੀਂ। ਸੋ ਪਹਿਲੇ 8-10 ਦਿਨ ਦੁੱਧ ਥੋੜ੍ਹਾ ਘੱਟ ਰੱਖਣਾ ਤੁਸੀਂ। ਪਹਿਲੇ 8-10 ਦਿਨ ਦੁੱਧ ਉਹਦਾ ਤੁਸੀਂ 2 ਕਿਲੋ ਤੱਕ ਉਹਨੂੰ ਦੁੱਧ ਦਿਓ ਅਤੇ ਉਸ ਤੋਂ ਬਾਅਦ ਦੁੱਧ 2.5-3 ਕਿਲੋ ਕਰਕੇ ਫਿਰ ਇੱਕ ਮਹੀਨੇ ਦੇ ਵਿੱਚ 4 ਕਿਲੋ ਦੁੱਧ ਉਹਨੂੰ ਦੇਣਾ ਸ਼ੁਰੂ ਕਰ ਦਿਓ। ਮਹੀਨੇ ਬਾਅਦ 2 ਕਿਲੋ ਸੁਬਾਹ, 2 ਕਿਲੋ ਸ਼ਾਮ ਨੂੰ, 3 ਮਹੀਨੇ ਤੱਕ ਇਹ ਤੁਸੀਂ ਉਹਨੂੰ ਦੁੱਧ ਦਿਓ ਅਤੇ ਇਸ ਤੋਂ ਘੱਟ ਦੁੱਧ ਨਾਲ ਗੱਲ ਨਹੀਂ ਬਣਨੀ। ਅਤੇ ਫਿਰ ਆਪਾਂ ਜਿਹੜੀ ਡੀਵਾਰਮਿੰਗ ਬੜੀ ਜ਼ਰੂਰੀ ਆ ਸਮੇਂ-ਸਮੇਂ 'ਤੇ। ਪਹਿਲੇ ਜਨਮ ਤੋਂ 10ਵੇਂ ਕੁ ਦਿਨ ਉਹਨੂੰ ਆਪਾਂ ਪਹਿਲੀ ਡੋਜ਼ ਡੀਵਾਰਮਿੰਗ ਦੀ ਦਿਓ, ਭਾਵੇਂ ਪਿਪਰਾਜੀਨ ਆਉਂਦੀ ਆ ਉਹ ਦੇ ਦਿਓ ਜਾਂ ਐਲਵੋਮਾਰ ਆਉਂਦੀ ਆ ਐਲਬੈਂਡਾਜ਼ੋਲ, ਉਹ ਤੁਸੀਂ ਦੇ ਸਕਦੇ ਹੋ। ਦੋਵਾਂ ਵਿੱਚੋਂ ਕੋਈ ਦੇ ਦਿਓ, ਬਦਲ ਬਦਲ ਕੇ ਦਿੰਦੇ ਰਹੋ। ਪਹਿਲੀ 10 ਦਿਨ ਅਤੇ ਉਸ ਤੋਂ ਬਾਅਦ 20 ਦਿਨ ਬਾਅਦ ਉਹਦੀ ਦੁਬਾਰਾ ਜਿਹੜੀ ਦੂਸਰੀ ਡੋਜ਼ ਰਿਪੀਟ ਕਰ ਦਿਓ। ਅਤੇ ਜਿੰਨਾ ਟਾਈਮ ਤੱਕ ਦੁੱਧ ਪਿਆਉਂਦੇ ਹਾਂ ਆਪਾਂ, ਉਨਾ ਟਾਈਮ ਤੱਕ ਡੀਵਾਰਮਿੰਗ ਕਰਦੇ ਰਹੋ, ਮਹੀਨੇ ਬਾਅਦ ਕਰਦੇ ਰਹੋ ਤੁਸੀਂ, ਉਹਦੇ ਨਾਲ ਕਾਫੀ ਫਾਇਦਾ ਹੁੰਦਾ ਹੈ, ਕਿਉਂਕਿ ਜਿੰਨਾ ਟਾਈਮ ਆਪਾਂ ਦੁੱਧ ਪਿਆਉਂਦੇ ਹਾਂ ਉਹਨੂੰ, ਉਹਦੇ ਵਿੱਚ ਵਰਮ ਬਣਨ ਦਾ ਖਤਰਾ ਹੀ ਰਹਿੰਦਾ। ਸੋ ਪਹਿਲੇ 3 ਮਹੀਨੇ ਬਹੁਤ ਜ਼ਿਆਦਾ ਜ਼ਰੂਰੀ ਹੈ ਇਹ, ਇਹਨੂੰ ਆਪਾਂ ਦੁੱਧ ਦੀ ਜਿਹੜੀ ਘਾਟ ਨਹੀਂ ਆਉਣ ਦੇਣੀ। ਸੋ ਮਹੀਨੇ ਕੁ ਬਾਅਦ ਆਪਾਂ ਉਹਨੂੰ ਥੋੜ੍ਹਾ ਬਾਹਲਾ ਜਿਹੜਾ ਆਪਾਂ ਸਾਰੇ ਜਾਣਦੇ ਹਾਂ, ਹਰਾ ਚਾਰਾ ਧਰਨਾ ਸ਼ੁਰੂ ਕਰ ਦਿਓ, ਮੂੰਹ ਮਾਰਨ ਲੱਗ ਜਾਂਦਾ, ਫਿਰ ਉਹਨੂੰ ਪਾਈਆ ਕੁ ਜਿਹੜਾ ਦਾਣਾ ਦਿਓ, ਮਹੀਨੇ ਬਾਅਦ ਖਾਣ ਲੱਗ ਜਾਂਦਾ ਉਹ। ਅਤੇ 4 ਕਿਲੋ ਦੁੱਧ ਦੀ ਆਪਾਂ ਗੱਲ ਹੀ ਹੋ ਹੀ ਗਈ ਆ ਵੀ 4 ਕਿਲੋ ਦੁੱਧ ਉਹਨੂੰ ਦੇਣਾ ਹੀ ਦੇਣਾ। 3 ਮਹੀਨੇ ਬਾਅਦ ਫਿਰ ਜਿਹੜਾ ਦਾਣਾ ਉਹਦਾ ਵਧਾਉਣਾ ਸ਼ੁਰੂ ਕਰ ਦਿਓ ਤੁਸੀਂ, ਦੁੱਧ ਥੋੜ੍ਹਾ ਘਟਾਉਣਾ ਸ਼ੁਰੂ ਕਰ ਦਿਓ। ਦਾਣਾ ਤੁਸੀਂ ਉਹਨੂੰ ਅੱਧਾ ਕੁ ਕਿਲੋ ਦਾਣਾ ਦਿਓ ਅਤੇ ਉੱਧਰੋਂ ਦੁੱਧ ਉਹਦਾ 3 ਕਿਲੋ ਕਰ ਦਿਓ, ਫਿਰ ਦਾਣਾ ਕਰ ਦਿਓ ਕਿਲੋ। ਜਦੋਂ ਇਹਨੂੰ 4-5 ਮਹੀਨੇ ਦਾ ਕਟਰੂ ਹੋ ਜਾਂਦਾ, ਉਹਨੂੰ ਤੁਸੀਂ ਉਦੋਂ ਦਾਣਾ ਵਧਾ ਦਿਓ, ਕਿਲੋ ਤੱਕ ਦਾਣਾ ਦਿੰਦੇ ਰਹੋ ਅਤੇ ਦੁੱਧ ਘਟਾ ਦਿਓ। ਦੁੱਧ ਉਹਦਾ ਤੁਸੀਂ 4 ਮਹੀਨੇ ਤੱਕ ਬੇਸ਼ੱਕ ਬੰਦ ਕਰ ਸਕਦੇ ਹੋ ਤੁਸੀਂ, ਘਟਾਉਂਦੇ ਘਟਾਉਂਦੇ ਇੱਕਦਮ ਦੁੱਧ ਨਾ ਘਟਾਇਓ। 4 ਕੁ ਮਹੀਨੇ ਤੱਕ ਬਿਲਕੁਲ ਦੁੱਧ ਉਹਦਾ ਬੰਦ ਕਰ ਦਿਓ ਅਤੇ ਫਿਰ ਉਹਨੂੰ 1 ਕਿਲੋ ਦਾਣਾ ਉਹਨੂੰ ਦੇਣਾ, ਨਾਲ ਉਹਦਾ ਹਰਾ ਚਾਰਾ ਜਿਹੜਾ ਵੀ ਆਪਣੇ ਕੋਲੇ ਮੌਕੇ ਦਾ ਮੌਸਮ ਮੁਤਾਬਕ ਹੈਗਾ, ਉਹ ਤੁਸੀਂ ਉਹਨੂੰ ਹਰਾ ਚਾਰਾ ਦਿੰਦੇ ਰਹਿਣਾ। ਅਤੇ ਜਦੋਂ ਜਿਹੜੀਆਂ ਵੱਛੀਆਂ ਨੇ, ਵੱਛੀਆਂ ਬੜੀ ਜਲਦੀ ਨਾਲ ਵੱਧਦੀਆਂ ਨੇ, ਵੱਛੀਆਂ ਦਾ ਵਜ਼ਨ ਝੋਟਿਆਂ ਦੇ ਮੁਕਾਬਲੇ ਜਲਦੀ ਵੱਧਦਾ। ਇਹ ਜਦੋਂ 6 ਮਹੀਨਿਆਂ ਦੀ ਕਾਫੀ ਜ਼ਿਆਦਾ ਹੋ ਜਾਂਦੀ ਹੈ, ਇਹਨੂੰ ਜਿਹੜਾ ਤੁਸੀਂ ਦਾਣਾ ਹੋਰ ਵੀ ਵਧਾ ਸਕਦੇ ਹੋ, 1.5 ਕਿਲੋ ਤੱਕ ਦਾਣਾ ਇਹਦਾ ਕਰ ਦਿਓ ਤੁਸੀਂ। ਅਤੇ ਫਿਰ ਜਿਵੇਂ ਹੁਣ ਵੱਛੀ ਆਪਣੀ 18-19 ਮਹੀਨੇ ਦੀ ਪਹਿਲੀ ਵਾਰੀ ਜਿਹੜੀ ਬੋਲ ਪੈਂਦੀ ਆ, ਆਸ ਲੱਗ ਸਕਦੀ ਹੈ, ਸੋ ਉਸ ਵੇਲੇ ਤੁਸੀਂ ਇਹਨੂੰ ਕਿਲੋ 1.5 ਕਿਲੋ ਤੱਕ ਜਿਹੜਾ ਦਾਣਾ ਦੇਣਾ ਅਤੇ 1.5 ਕਿਲੋ ਤੱਕ ਦਾਣਾ ਤੁਸੀਂ ਕਰ ਦਿਓ। ਇਸੇ ਤਰ੍ਹਾਂ ਜਿਹੜੀ ਕੱਟੀ ਹੈ, ਕੱਟੀ ਨੂੰ ਵੀ 1 ਸਾਲ ਦੀ ਜਦੋਂ ਹੋ ਜਾਂਦੀ ਆ ਤਾਂ ਉਦੋਂ ਥੋੜ੍ਹਾ ਇਹਦਾ ਦਾਣਾ ਵਧਾਓ, ਕਿਲੋ ਤੱਕ ਇਹਨੂੰ ਦਾਣਾ ਦਿੰਦੇ ਰਹੋ। ਅਤੇ ਫਿਰ ਜਦੋਂ ਇਹ ਗੱਭਣ ਹੋ ਜਾਂਦੀਆਂ ਨੇ, ਆਪਾਂ ਟੀਕਾ ਲਵਾ ਤਾ ਅਤੇ ਫਿਰ ਇਹਦਾ ਦਾਣਾ ਜਿਹੜਾ ਥੋੜ੍ਹਾ ਆਪਾਂ ਵਧਾਉਣਾ ਅਤੇ ਉਹਨੂੰ ਆਪਾਂ 2-2.5 ਕਿਲੋ ਤੱਕ ਦਾਣਾ, ਇਹਨੂੰ 2.5 ਕਿਲੋ ਤੱਕ ਦਾਣਾ ਭਾਵੇਂ ਵੱਛੀ ਆ ਭਾਵੇਂ ਕੱਟੀ ਆ, ਇਹਨੂੰ ਆਪਾਂ ਦੇ ਸਕਦੇ ਹਾਂ ਅਤੇ 2.5 ਕਿਲੋ ਤੋਂ ਘੱਟ ਗੱਲ ਵੀ ਨਹੀਂ ਬਣਦੀ। ਤੋ ਇਹਦੇ ਨਾਲ ਵਧੀਆ ਤਰੀਕੇ ਦੇ ਨਾਲ ਜਿਹੜਾ ਉਹਦਾ ਪਾਲਣ ਪੋਸ਼ਣ ਹੁੰਦਾ। ਸੋ ਦਾਣੇ ਦੇ ਵਿੱਚ ਜਿਹੜਾ ਬਹੁਤੇ ਜ਼ਿਆਦਾ ਜ਼ਿਮੀਂਦਾਰਾਂ ਨੂੰ ਨਹੀਂ ਪਤਾ, ਦਾਣੇ ਦੇ ਵਿੱਚ ਕਈ ਵਾਰੀ ਕੀ ਆਪਾਂ ਪ੍ਰੋਟੀਨ ਦੀ ਜਿਹੜੀ ਮਾਤਰਾ ਉਹਨੂੰ ਧਿਆਨ 'ਚ ਨਹੀਂ ਰੱਖਦੇ, ਕਿਉਂਕਿ ਇਸ ਸਮੇਂ ਪ੍ਰੋਟੀਨ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਵਾਧੇ ਵੇਲੇ ਪ੍ਰੋਟੀਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸੋ ਪ੍ਰੋਟੀਨ ਆਪਾਂ ਜਿਹੜੀ ਸਰ੍ਹੋਂ ਦੀ ਖਲ ਹੈ ਜਾਂ ਸੋਇਆਬੀਨ ਦੀ ਖਲ, ਸੋਇਆਬੀਨ ਦੀ ਖਲ ਵੱਛੀਆਂ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਆ। ਵੱਛੀਆਂ ਦੇ ਵਿੱਚ ਤੁਸੀਂ ਸੋਇਆਬੀਨ ਦੀ ਖਲ ਥੋੜ੍ਹੀ ਜ਼ਿਆਦਾ ਐਡ ਕਰ ਲਓ ਉਹਦੇ ਨਾਲ, ਕਿਉਂਕਿ ਵਧੀਆ ਕੁਆਲਿਟੀ ਦੀ ਮਤਲਬ ਪ੍ਰੋਟੀਨ ਹੁੰਦਾ। ਸੋ ਵੱਛੀਆਂ ਦੇ ਵਿੱਚ ਤੁਸੀਂ ਇਹ ਸੋਇਆਬੀਨ ਨਾਲ ਐਡ ਕਰ ਲਓ ਅਤੇ ਨਾਲ ਕਣਕ ਸਰ੍ਹੋਂ ਦੀ ਖਲ ਜਿਹੜੀ ਉਹ ਰੱਖੋ। ਇਸੇ ਤਰ੍ਹਾਂ ਕੱਟੀਆਂ ਦੇ ਵਿੱਚ ਭਾਵੇਂ ਮਤਲਬ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਇਹਨੂੰ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਪਰ ਜਿਵੇਂ ਹੀ ਇਹ 1.5 ਸਾਲ ਤੋਂ ਉੱਪਰ ਹੁੰਦੀਆਂ ਨੇ, ਉਸ ਵੇਲੇ ਇਹਨੂੰ ਜਿਹੜੀ ਪ੍ਰੋਟੀਨ ਦੀ ਜ਼ਰੂਰਤ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਸੋ ਉਸ ਵੇਲੇ ਨਾਲ ਪ੍ਰੋਟੀਨ ਬਰਾਬਰ ਉਹਦੇ ਵਿੱਚ ਰੱਖਣਾ, 30, 40, 50 ਕਿਲੋ ਮੱਕੀ ਜਾਂ ਕਣਕ ਅਤੇ ਇਸੇ ਤਰ੍ਹਾਂ ਉਹਨਾਂ ਦੇ ਵਿੱਚ ਖਲਾਂ। ਇਹਨੂੰ ਆਪਾਂ 2.5 ਕਿਲੋ ਦਾਣਾ ਜਿਹੜਾ ਰੱਖੋ, ਇਹ 2.5 ਕਿਲੋ ਦਾਣੇ ਦੇ ਨਾਲ ਜਿਹੜਾ ਇਹਨਾਂ ਦਾ ਜਿਹੜਾ ਵਾਧਾ, ਸਰੀਰਕ ਵਾਧਾ, ਉਹ ਪੂਰੀ ਤੇਜ਼ੀ ਦੇ ਨਾਲ ਹੁੰਦਾ। ਵੱਛੀਆਂ ਤਾਂ ਬਹੁਤ ਜਲਦੀ ਜਿਹੜੀਆਂ 1.5 ਸਾਲ ਦੇ ਵਿੱਚ ਤਿਆਰ ਹੋ ਜਾਂਦੀਆਂ। ਸੋ ਹੁਣ ਖੁਰਾਕ 2.5 ਕਿਲੋ ਤੱਕ ਦਾ ਆਪਾਂ ਨੂੰ ਦਾਣੇ ਦਾ 2.5 ਕਿਲੋ ਤੱਕ ਦਾ ਜਿਹੜਾ ਕਲੀਅਰ ਹੋ ਗਿਆ, ਪਰ ਜ਼ਿਆਦਾ ਜ਼ਿਮੀਂਦਾਰ ਕੀ ਕਰਦੇ ਨੇ ਨਾ, ਇਹਦੇ ਵਿੱਚ ਮਿਨਰਲ ਮਿਕਸਚਰ ਨੇ ਜਿਹੜੇ, ਉਹਨਾਂ ਨੂੰ ਐਡ ਨਹੀਂ ਕਰਦੇ। ਇੱਥੋਂ ਜ਼ਿਆਦਾ ਜ਼ਿਮੀਂਦਾਰਾਂ ਨੂੰ ਨੁਕਸਾਨ ਹੁੰਦਾ। ਮਿਨਰਲ ਮਿਕਸਚਰ ਅਤੇ ਵਿਟਾਮਿਨ, ਇਹ ਦੋ ਬਹੁਤ ਜ਼ਿਆਦਾ ਜ਼ਰੂਰੀ ਚੀਜ਼ਾਂ ਨੇ, ਭਾਵੇਂ ਕੱਟੀਆਂ ਨੇ ਭਾਵੇਂ ਵੱਛੀਆਂ ਨੇ। ਇਹਨਾਂ ਦੇ ਵਿੱਚ ਇਹ ਆਪਾਂ ਇਹਨਾਂ ਦੀ ਖੁਰਾਕ ਇਹਨਾਂ ਦੇ ਦਾਣੇ ਦੇ ਵਿੱਚ ਐਡ ਕਰਨਾ ਹੀ ਕਰਨਾ। ਜਦੋਂ ਛੋਟੇ ਨੇ ਉਸ ਵੇਲੇ ਇਹਨਾਂ ਨੂੰ 20-25 ਗ੍ਰਾਮ ਤੁਸੀਂ ਮਿਨਰਲ ਮਿਕਸਚਰ ਦਿੰਦੇ ਰਹੋ। ਜਦੋਂ ਇਹ 6 ਕੁ ਮਹੀਨੇ ਤੋਂ ਬਾਅਦ ਫਿਰ ਤੁਸੀਂ 35-40 ਗ੍ਰਾਮ, 50 ਗ੍ਰਾਮ ਤੱਕ ਮਿਸ਼ਰਣ ਦਿਓ। ਜਿਹੜੀਆਂ ਵੱਛੀਆਂ ਨੇ ਉਹਨਾਂ ਨੂੰ ਸਾਲ ਦੀ ਵੱਛੀ ਨੂੰ ਤੁਸੀਂ 60-70 ਗ੍ਰਾਮ ਤੱਕ ਵੀ ਜਿਹੜਾ ਮਿਨਰਲ ਮਿਕਸਚਰ ਉਹ ਦੇ ਸਕਦੇ ਹੋ। ਉਹ ਦੇਣਾ, ਉਹ ਬੰਦ ਨਹੀਂ ਕਰਨਾ ਬਿਲਕੁਲ ਹੀ। ਵਿਟਾਮਿਨ ਬਾਰੇ ਤਾਂ ਜ਼ਿਮੀਂਦਾਰਾਂ ਨੂੰ ਪਤਾ ਹੀ ਨਹੀਂ ਵੀ ਵਿਟਾਮਿਨ ਦੀ ਲੋੜ ਹੁੰਦੀ ਹੈ, ਕਿਉਂਕਿ ਇਹਨਾਂ ਦੀ ਅੱਗੇ ਜਾ ਕੇ ਪ੍ਰੋਬਲਮ ਆਉਂਦੀ ਹੈ। ਜਦੋਂ ਵੱਛੀਆਂ ਜਾਂ ਆਪਣੀਆਂ ਕੱਟੀਆਂ ਆਪਾਂ ਕਹਿੰਦੇ ਹਾਂ ਵੀ ਉਹ ਮਤਲਬ ਪੂਰਾ ਵਾਧਾ, ਸਰੀਰਕ ਵਾਧਾ ਹੋ ਗਿਆ, ਬੋਲਦੀਆਂ ਕਿਉਂ ਨਹੀਂ? ਕਿਉਂਕਿ ਵਿਟਾਮਿਨ ਦੀ ਕਮੀ ਦੇ ਨਾਲ ਅੰਡੇਦਾਨੀ ਦੇ ਵਿੱਚ ਕਈ ਵਾਰੀ ਪ੍ਰੋਬਲਮ ਆਉਂਦੀ ਆ, ਆਂਡਾ ਨਹੀਂ ਬਣਦਾ, ਬੋਲਦੀਆਂ ਨਹੀਂ ਹੈਗੀਆਂ, ਤਾਰਾਂ ਵਗੈਰਾ ਨਹੀਂ ਦਿੰਦੀਆਂ। ਸੋ ਵਿਟਾਮਿਨ ਬਹੁਤ ਜ਼ਿਆਦਾ ਜ਼ਰੂਰੀ ਨੇ। ਆਪਣੀਆਂ ਖੁਰਾਕਾਂ ਜਿਹੜੀ ਆਪਾਂ ਖਾਦ ਖੁਰਾਕ ਦਿੰਦੇ ਹਾਂ, ਉਹਦੇ ਵਿੱਚ ਨਾ ਤਾਂ ਆਪਾਂ ਨੂੰ ਪੂਰੇ ਮਿਨਰਲ ਮਿਲਦੇ ਜਿਨ੍ਹਾਂ ਦੀ ਜ਼ਰੂਰਤ ਆਪਾਂ ਨੂੰ ਪੈਂਦੀ ਹੈ, ਕੈਲਸ਼ੀਅਮ ਹੈ ਜਾਂ ਫਾਸਫੋਰਸ ਹੈ ਜਾਂ ਮੈਗਨੀਸ਼ੀਅਮ ਹੈ, ਇਹ ਮਿਨਰਲ ਜਿਹਨਾਂ ਨੂੰ ਜ਼ਰੂਰਤ ਪੈਂਦੀ ਹੈ, ਇਹ ਮਿਨਰਲ ਮਿਕਸਚਰ ਤੋਂ ਮਿਲ ਜਾਂਦੇ ਨੇ। ਵਿਟਾਮਿਨ ਮਿਨਰਲ ਮਿਕਸਚਰ ਦੇ ਵਿੱਚ ਵਿਟਾਮਿਨ ਨਹੀਂ ਹੁੰਦੇ। ਸੋ ਉਹਦੇ ਵਾਸਤੇ ਆਪਾਂ ਨੂੰ ਵਿਟਾਮਿਨ ਜਿਹੜਾ vitamin A, vitamin D, E, K ਵਗੈਰਾ ਦੀ ਜ਼ਰੂਰਤ ਪੈਂਦੀ ਹੈ। ਸੋ ਉਹਦੇ ਵਾਸਤੇ ਵਿਟਾਮਿਨ ਜਿਹੜਾ ਮਿਕਸਚਰ ਮਿਲਦੇ ਨੇ ਬਾਜ਼ਾਰ ਦੇ ਵਿੱਚੋਂ, ਵਿਟਾਮਿਨ ਮਿਕਸਚਰ ਮਿਲ ਜਾਂਦਾ, ਉਹ ਤੁਸੀਂ ਕਹਿ ਕੇ ਲੈ ਸਕਦੇ ਹੋ। ਉਹਦੇ ਵਿੱਚ ਜ਼ਰੂਰਤ ਮੁਤਾਬਕ ਜਿਹੜੇ ਇਹਨਾਂ ਦੇ ਵਿਟਾਮਿਨ ਨੇ ਉਹ ਸਾਰੇ ਹੁੰਦੇ ਆ। ਸੋ ਉਹ ਤੁਸੀਂ 1 ਕੁਆਂਟਲ ਦੇ ਵਿੱਚ 50 ਕੁ ਗ੍ਰਾਮ ਜਿਹੜਾ ਵਿਟਾਮਿਨ ਮਿਸ਼ਰਣ ਉਹ ਪਾਉਂਦੇ ਰਹੋ। ਸੋ ਵਿਟਾਮਿਨ ਮਿਸ਼ਰਣ ਦੇ ਨਾਲ ਜਿਹੜੀ ਕੋਈ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਸੋ ਇਹ ਬਹੁਤ ਜ਼ਿਆਦਾ ਦੋ ਜ਼ਰੂਰੀ ਚੀਜ਼ਾਂ ਨੇ ਜਿਨ੍ਹਾਂ ਨੂੰ ਜ਼ਿਮੀਂਦਾਰ ਇਗਨੋਰ ਕਰਦੇ ਨੇ, ਇੱਥੋਂ ਹੀ ਦਿੱਕਤ ਖੜ੍ਹੀ ਹੁੰਦੀ ਆ।
ਸੋ ਮਿਨਰਲ ਮਿਕਸਚਰ ਤੇ ਵਿਟਾਮਿਨ ਇਹ ਦਾਣੇ ਦੇ ਵਿੱਚ ਜ਼ਰੂਰ ਤੁਸੀਂ ਐਡ ਕਰੋ, ਇਹਨਾਂ ਨੂੰ ਜ਼ਰੂਰ ਦਾਣੇ ਦੇ ਵਿੱਚ ਦੇਣਾ। ਵਿਟਾਮਿਨ ਜਿਹੜੇ ਆਪਾਂ ਨੂੰ 50 ਗ੍ਰਾਮ ਵਿਟਾਮਿਨ 1 ਕੁਇੰਟਲ ਦੇ ਵਿੱਚ ਵਾਧੂ ਹੁੰਦਾ, ਤੇ ਉਹ ਉਹਦੇ ਵਿੱਚ ਭਾਵੇਂ ਨਾਲ ਨਾਲ ਚੁਟਕੀ ਪਾਉਂਦੇ ਰਹੋ, ਭਾਵੇਂ ਉਹਦੇ ਵਿੱਚ ਤੁਸੀਂ ਖੁਰਾਕ 'ਚ ਮਿਕਸ ਕਰ ਸਕਦੇ ਹੋ, ਪਰ ਖੁਰਾਕ ਦੇ ਵਿੱਚ ਮਿਕਸ ਕਰਨਾ ਕਿਉਂਕਿ ਥੋੜ੍ਹੀ ਮਾਤਰਾ 'ਚ ਹੁੰਦਾ, ਉਹ ਨਹੀਂ ਹੁੰਦਾ। ਸੋ ਉਹਨੂੰ ਤੁਸੀਂ ਨਾਲ ਚੁਟਕੀ ਪਾ ਕੇ ਛੋਟੇ ਬੱਚੇ ਤੋਂ ਹੀ ਸ਼ੁਰੂ ਕਰ ਦਿਓ, ਤੁਸੀਂ ਇਹ ਜ਼ਰੂਰ ਦਿਓ। ਵਿਟਾਮਿਨ ਦੀ ਕਮੀ ਦੇ ਨਾਲ ਜਿਹੜੀ ਅੱਗੇ ਕੋਈ ਪ੍ਰੋਬਲਮ ਆਉਣੀ ਆ, ਉਹ ਨਹੀਂ ਆਉਂਦੀ। ਇਸੇ ਤਰ੍ਹਾਂ ਮਿਨਰਲ ਮਿਕਸਚਰ ਤਾਂ ਬੰਦ ਹੀ ਨਹੀਂ ਕਰਨਾ ਤੁਸੀਂ, ਬਿਲਕੁਲ ਨਹੀਂ ਬੰਦ ਕਰਨਾ ਮਿਨਰਲ ਮਿਕਸਚਰ ਤਾਂ। ਲੜ ਬੰਨ੍ਹ ਲਓ ਗੱਲ, ਮਿਨਰਲ ਮਿਕਸਚਰ ਤੋਂ ਬਿਨਾਂ ਡੇਅਰੀ ਫਾਰਮਿੰਗ ਦੇ ਵਿੱਚ ਕੋਈ ਕਾਮਯਾਬੀ ਨਹੀਂ। ਸੋ ਹੁਣ ਇਹ ਆਪਾਂ ਸਾਰੀ ਗੱਲ ਨੂੰ ਧਿਆਨ 'ਚ ਰੱਖਣਾ ਵੀ ਪਹਿਲੇ 3 ਮਹੀਨੇ ਤੱਕ ਜਿਹੜਾ ਉਹਨੂੰ ਦੁੱਧ ਦੀ ਕਮੀ ਨਹੀਂ ਆਉਣ ਦੇਣੀ, 4 ਕਿਲੋ ਤੱਕ ਦੁੱਧ ਉਹਨੂੰ ਜ਼ਰੂਰ ਦੇਣਾ। ਤੇ ਅੱਗੇ ਜਾ ਕੇ ਜਿਹੜਾ ਦਾਣਾ ਹੈ, ਆਪਾਂ ਸ਼ੁਰੂਆਤੀ ਦੌਰ ਦੇ ਵਿੱਚ ਦਾਣਾ ਘੱਟ ਹੈ, ਅੱਗੇ ਜਾ ਕੇ 2.5 ਕਿਲੋ ਤੱਕ ਦਾਣਾ ਜਿਹੜਾ ਆਪਾਂ ਕੱਟੀਆਂ ਨੂੰ ਤੇ ਵੱਛੀਆਂ ਨੂੰ ਦੇਣਾ, ਇਹਦੇ ਨਾਲ ਹੀ ਉਹਨਾਂ ਦਾ ਜਿਹੜਾ ਵਜ਼ਨ ਪੂਰਾ ਹੋਣਾ। ਇੱਕ ਗੱਲ ਧਿਆਨ ਰੱਖਣ ਵਾਲੀ ਆ ਵੀ ਇਹਦੇ ਵਿੱਚ ਨਾ ਜ਼ਿਆਦਾ ਮਾਤਰਾ ਦੇ ਵਿੱਚ ਪ੍ਰੋਟੀਨ ਵਾਲੀ ਖਲ ਜਾਂ ਦਾਣਾ ਜਿਹੜਾ ਬਹੁਤ ਜ਼ਿਆਦਾ ਮਾਤਰਾ 'ਚ ਨਹੀਂ ਵਧਾ ਦੇਣਾ। ਕਈ ਵਾਰੀ ਆਪਾਂ ਦਾਣਾ ਜਲਦੀ, ਮਤਲਬ ਉਹਨਾਂ ਐਂ ਹੁੰਦਾ ਵੀ ਜਲਦੀ ਗਰੋ ਹੋਣ, ਜ਼ਿਆਦਾ ਮਾਤਰਾ ਦੇ ਵਿੱਚ ਦਾਣਾ ਸ਼ੁਰੂ ਕਰ ਦਿੰਦੇ ਹਾਂ, ਤੇ ਕਈ ਵਾਰੀ ਤਾਂ ਜ਼ਿਮੀਂਦਾਰ ਉਹਦੇ ਵਿੱਚ ਸਰ੍ਹੋਂ ਹੀ ਜਾਂ ਤੇਲ ਸਰ੍ਹੋਂ ਦਾ ਦੇਣਾ ਸ਼ੁਰੂ ਕਰ ਦਿੰਦੇ ਨੇ। ਜਿੰਨਾ ਚਿਰ ਪਸ਼ੂ ਆਪਣਾ ਗੱਭਣ ਨਹੀਂ ਹੁੰਦਾ, ਓਨਾ ਚਿਰ ਤੱਕ ਚਰਬੀ ਵਾਲੀ ਜਿਹੜੀ ਖੁਰਾਕ ਉਹਨੂੰ ਘੱਟ ਦੇਣੀ ਹੈ, ਕਿਉਂਕਿ ਜ਼ਿਆਦਾ ਚਰਬੀ ਪਸ਼ੂ 'ਤੇ ਚੜ੍ਹ ਗਈ, ਬੱਚੇਦਾਨੀ ਦੇ ਉੱਪਰ, ਬੱਚੇਦਾਨੀ ਦੇ ਮੂੰਹ ਉੱਪਰ ਕਈ ਵਾਰੀ ਚਰਬੀ ਆ ਜਾਂਦੀ ਹੈ ਤੇ ਫਿਰ ਗੱਭਣ ਹੋਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ, ਪਸ਼ੂ ਆਪਣਾ ਗੱਭਣ ਨਹੀਂ ਹੁੰਦਾ। ਸੋ ਚਰਬੀ ਵਾਲੀ ਖੁਰਾਕ ਇਹਨਾਂ ਦੇ ਵਿੱਚ ਜਿਹੜੀ ਆਪਾਂ ਘੱਟ ਰੱਖਣੀ ਆ। ਤੇਲ ਵਗੈਰਾ ਜਿੰਨਾ ਟਾਈਮ ਤੱਕ ਗੱਭਣ ਆਪਣਾ ਸੁਆਰ ਨਹੀਂ ਹੁੰਦਾ, ਸਰ੍ਹੋਂ ਦਾ ਤੇਲ ਵਗੈਰਾ ਨਹੀਂ ਦੇਣਾ। ਇਹਦੇ ਨਾਲ ਆਪਾਂ ਨੂੰ ਦਿੱਕਤ ਆ ਜਾਂਦੀ ਹੈ, ਕਿਉਂਕਿ ਚਰਬੀ ਚੜ੍ਹ ਗਈ, ਚਰਬੀ ਬੱਚੇਦਾਨੀ ਦੇ ਮੂੰਹ ਦੇ ਉੱਤੇ ਆ ਜਾਂਦੀ ਹੈ ਤੇ ਫਿਰ ਜਿਹੜਾ ਆਪਾਂ ਨੂੰ ਪਸ਼ੂ ਨੂੰ ਗੱਭਣ ਕਰਾਉਣ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੈ। ਸੋ ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਤੇ ਦੂਸਰੀ ਗੱਲ, ਜਦੋਂ ਆਪਾਂ ਜਿਹੜੇ ਜ਼ਿਮੀਂਦਾਰ ਬਹੁਤੇ ਨਹੀਂ ਕਰਦੇ, ਰਿਊਮਨ ਜਿਹੜਾ ਆਪਣਾ ਉਹਦਾ ਮਿਹਦਾ, ਮਿਹਦੇ ਦੇ ਵਾਸਤੇ ਕੁਛ ਜ਼ਰੂਰੀ ਖੁਰਾਕ ਦੀ ਲੋੜ ਹੁੰਦੀ ਹੈ। ਰਿਊਮਨ ਮਿਕਸਚਰ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ, ਜੇ ਤੁਸੀਂ ਕਰ ਸਕਦੇ ਹੋ ਤਾਂ ਬੜੀ ਫਾਇਦੇ ਵਾਲੀ ਚੀਜ਼ ਹੈ ਉਹ। ਰਿਊਮਨ ਮਿਕਸਚਰ ਕਹਿ ਕੇ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ। ਉਹਦੇ ਨਾਲ ਕੀ ਹੈ ਨਾ, ਮਿਹਦੇ ਦੇ ਵਿੱਚ ਕੋਈ ਗੜਬੜ ਨਹੀਂ ਹੁੰਦੀ। ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਦਿੰਦੇ ਹਾਂ, ਜੇ ਮਿਹਦੇ ਦੇ ਵਿੱਚ ਪੂਰੀ ਚੰਗੀ ਤਰ੍ਹਾਂ ਹਾਜ਼ਮ ਨਹੀਂ, ਮਿਹਦੇ ਦੇ ਵਿੱਚ ਕਈ ਤਰ੍ਹਾਂ ਦੇ ਐਂਜ਼ਾਈਮ ਬਣਦੇ ਨੇ ਉਹ ਜਿਹੜੇ ਖੁਰਾਕ ਨੂੰ ਹਾਜ਼ਮ ਕਰਦੇ ਨੇ। ਕੋਈ ਮਿਹਦੇ ਦੇ ਵਿੱਚ ਗੜਬੜ ਨਾ ਹੋਵੇ, ਇਸ ਕਰਕੇ ਮਿਹਦੇ ਦੇ ਵਿੱਚ ਜਿਹੜੇ ਰਿਊਮਨ ਫਿੱਟ ਵਗੈਰਾ, ਇਸ ਤਰ੍ਹਾਂ ਦੇ ਰਿਊਮਨ ਫਿੱਟ ਦੇ ਨਾਂ 'ਤੇ ਜਿਹੜੇ ਮਿਕਸਚਰ ਵਗੈਰਾ ਬਾਜ਼ਾਰ ਦੇ ਵਿੱਚੋਂ ਮਿਲਦੇ ਨੇ, ਉਹ ਤੁਸੀਂ ਉਹਨੂੰ 50 ਕੁ ਗ੍ਰਾਮ ਦੇ ਸਕਦੇ ਹੋ ਬਾਜ਼ਾਰ ਦੇ ਵਿੱਚੋਂ ਲਿਆ ਕੇ। ਜਦੋਂ ਵੱਛੀ ਆਪਣੀ ਗੱਭਣ ਹੋ ਗਈ, ਉਸ ਵੇਲੇ ਦੇ ਸਕਦੇ ਹੋ ਤੁਸੀਂ, ਜੇ ਪਹਿਲਾਂ ਨਹੀਂ ਦੇਣਾ। ਉਹਦੇ ਨਾਲ ਕੀ ਹੈ ਨਾ, ਜਿਹੜੀ ਖੁਰਾਕ ਤੁਸੀਂ ਉਹਨੂੰ ਦਿੰਦੇ ਹੋ ਤਾਂ ਉਹ ਪੂਰੀ ਤਰ੍ਹਾਂ ਹਾਜ਼ਮ ਹੁੰਦੀ ਹੈ। ਜੇ ਹੁਣ ਖੁਰਾਕ ਆਪਾਂ ਦਿੱਤੀ, ਪੂਰੀ ਹਾਜ਼ਮ ਨਾ ਆਈ, ਮਿਹਦੇ ਨੇ ਉਹਨੂੰ ਹਾਜ਼ਮ ਨਾ ਕੀਤੀ, ਤਾਂ ਉਹ ਖੁਰਾਕ ਤੋਂ ਪੂਰਾ ਫਾਇਦਾ ਨਹੀਂ ਆਪਾਂ ਲੈ ਸਕਦੇ। ਸੋ ਰਿਊਮਨ ਫਿੱਟ ਜਾਂ ਰਿਊਮਨ ਮਿਕਸਚਰ ਕਹਿ ਕੇ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ, ਉਹ ਵੀ ਤੁਸੀਂ ਜਦੋਂ ਪਸ਼ੂ ਤੁਹਾਡਾ ਗੱਭਣ ਹੋ ਜਾਂਦਾ, ਉਸ ਤੋਂ ਬਾਅਦ ਉਹਨੂੰ 50 ਕੁ ਗ੍ਰਾਮ ਦਿਓ, ਤਾਂ ਜਿਹੜਾ ਉਹਦੇ ਨਾਲ ਕੀ ਹੈ ਨਾ, ਖੁਰਾਕ ਵਗੈਰਾ ਚੰਗੀ ਤਰ੍ਹਾਂ ਹਾਜ਼ਮ ਆ ਜਾਂਦੀ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਜੇ ਆਪਾਂ ਧਿਆਨ 'ਚ ਰੱਖਦੇ ਹਾਂ, ਤਾਂ ਆਪਣੀ ਜਿਹੜੀ ਝੋਟੀ ਆ, ਤਾਂ ਉਹ 3, 3.25 ਸਾਲ ਦੀ ਉਮਰ ਦੇ ਵਿੱਚ ਜ਼ਰੂਰ ਪਹਿਲੀ ਵਾਰੀ ਆਪਾਂ ਉਹ ਤੋਂ ਸੂਆ ਲੈ ਸਕਦੇ ਹਾਂ, ਤੇ ਜਿਹੜੀ ਆਪਣੀ ਵੱਛੀ ਆ, ਉਹ 2.5, 2.75 ਸਾਲ ਦੀ ਆਪਣੇ ਕੋਲੇ ਸੂਪੂ। ਦੁਬਾਰੇ ਤੋਂ ਆਪਾਂ ਫੇਰ ਰਿਪੀਟ ਕਰ ਦਿੰਦੇ ਹਾਂ, 3 ਮਹੀਨੇ ਤੱਕ 4 ਕਿਲੋ ਦੁੱਧ ਉਹਨੂੰ ਜ਼ਰੂਰ ਛੱਡਣਾ। ਜਿਹੜੀ ਡੀਵਾਰਮਿੰਗ ਵੱਲ ਤਾਂ ਭੁੱਲਣੀ ਹੋਣੀ, ਡੀਵਾਰਮਿੰਗ ਤਾਂ ਬਾਅਦ ਵਿੱਚ ਵੀ ਪਹਿਲੇ ਪਹਿਲੇ 3 ਮਹੀਨੇ ਤੱਕ ਤਾਂ ਮਹੀਨੇ ਮਹੀਨੇ ਬਾਅਦ ਕਰਦੇ ਰਹੋ, ਫਿਰ ਭਾਵੇਂ ਬੇਸ਼ੱਕ ਤੁਸੀਂ 6 ਮਹੀਨੇ ਬਾਅਦ ਕਰ ਸਕਦੇ ਹੋ, ਕਿਉਂਕਿ ਡੀਵਾਰਮਿੰਗ ਤੋਂ ਬਿਨਾਂ ਆਪਣੀ ਗੱਲ ਨਹੀਂ ਬਣਦੀ। ਜਦੋਂ ਪਸ਼ੂ ਦੇ ਸਰੀਰ ਦੇ ਅੰਦਰ ਵਰਮ ਪੈਦਾ ਹੋ ਜਾਂਦੇ ਨੇ, ਬੱਚਿਆਂ ਦੇ ਅੰਦਰ ਵਰਮ ਜਦੋਂ ਇਹ ਹੋ ਜਾਂਦੇ ਨੇ, ਤਾਂ ਉਹਦੀ ਖੁਰਾਕ ਦਾ ਵੱਡਾ ਹਿੱਸਾ ਜਿਹੜਾ ਇਹ ਖਾ ਜਾਂਦੇ ਨੇ। ਕਈ ਵਾਰੀ ਤਾਂ ਕੱਟੂ ਵਛਰੂ ਦੀ ਤਾਂ ਮੌਤ ਹੀ ਹੋ ਜਾਂਦੀ ਹੈ ਇਹਨਾਂ ਦੇ ਨਾਲ, ਜੇ ਆਪਾਂ ਡੀਵਾਰਮਿੰਗ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਨਹੀਂ ਕਰਦੇ। ਸੋ 4 ਕਿਲੋ ਦੁੱਧ ਉਹਨੂੰ ਦੇਣਾ ਆਪਾਂ 3 ਮਹੀਨੇ ਤੱਕ, ਉਸ ਤੋਂ ਬਾਅਦ ਦੁੱਧ ਘਟਾ ਦੇਣਾ, ਫਿਰ 2.5 ਕਿਲੋ ਤੱਕ ਦਾਣਾ ਆਪਾਂ ਲੈ ਕੇ ਜਾਣਾ। 2.5 ਕਿਲੋ ਤੋਂ ਵੱਧ ਦਾਣਾ ਦੇਣ ਦੀ ਵੀ ਜ਼ਰੂਰਤ ਨਹੀਂ ਹੈਗੀ, ਉਹਦੇ ਨਾਲ ਵੀ ਹੈ ਵੀ ਕਿ ਪ੍ਰੋਬਲਮ ਜਿਹੜੀ ਆ ਸਕਦੀ ਆ। ਸੋ ਇੱਕ ਪ੍ਰੋਬਲਮ ਜਿਹੜੀ ਇਹਨਾਂ ਦੇ ਵਿੱਚ ਵੱਡੀ ਆਉਂਦੀ ਆ, ਆਮ ਜ਼ਿਮੀਂਦਾਰ ਕੀ ਕਰਦੇ ਨੇ, ਇਹਨਾਂ ਨੂੰ ਹਰਾ ਚਾਰਾ ਕਾਫੀ ਮਾਤਰਾ 'ਚ ਦੇ ਦਿੰਦੇ ਨੇ। ਹਰਾ ਚਾਰਾ ਦੇਣ ਨਾਲ ਕੀ ਨਾ, ਪੇਟੂ ਹੋ ਜਾਂਦਾ, ਪੇਟ ਵੱਡਾ ਹੋ ਜਾਂਦਾ। ਜਿਹੜੀਆਂ ਵੱਛੀਆਂ ਨੇ ਨਾ ਛੋਟੀਆਂ, ਇਹ ਤਾਂ ਬਹੁਤ ਜ਼ਿਆਦਾ ਖਾਂਦੀਆਂ ਨੇ। ਸੋ ਇਹਨਾਂ ਨੂੰ ਦਾਣੇ ਦੇ ਨਾਲ ਹਰਾ ਚਾਰਾ ਦੇਣਾ, ਪਰ ਮਤਲਬ ਕਿਸੇ ਲਿਮਟ ਦੇ ਵਿੱਚ ਦੇਣਾ। ਵਾਧੂ ਜ਼ਿਆਦਾ ਜਿਹੜਾ ਪਿਆ ਆਪਣੇ ਕੋਲ ਹਰਾ ਇਹਨਾਂ ਦੇ ਮੂਹਰੇ ਸਿੱਟ ਦਿਓ ਤਾਂ ਖਾਈ ਜਾਂਦੀਆਂ ਨੇ, ਸੋ ਜ਼ਿਆਦਾ ਪੇਟੂ ਹੋ ਜਾਣਗੀਆਂ। ਸੋ ਹਰੇ ਚਾਰੇ ਦੀ ਮਾਤਰਾ ਇਹਨਾਂ ਨੂੰ ਜਿਵੇਂ ਹੁਣ ਪਹਿਲੇ ਦਿਨਾਂ ਦੇ ਵਿੱਚ ਤਾਂ 3-4 ਕਿਲੋ ਹੀ ਬਹੁਤ ਆ। ਜਦੋਂ ਫਿਰ ਇਹ ਵੱਡਾ ਹੋ ਜਾਂਦਾ, ਵੱਛੀ ਆਪਣੀ ਵੱਡੀ ਹੋ ਗਈ, ਸਾਲ ਡੇਢ ਸਾਲ ਦੀ ਹੋ ਗਈ, ਫਿਰ 15-20 ਕਿਲੋ ਤੱਕ ਇਹਨੂੰ ਦੇਣਾ। ਜ਼ਿਆਦਾ ਮਾਤਰਾ 'ਚ ਹਰਾ ਚਾਰਾ ਦੇਵਾਂਗੇ ਆਪਾਂ ਛੋਟੇ ਬੱਚਿਆਂ ਨੂੰ ਤਾਂ ਉਹ ਪੇਟੂ ਹੋ ਜਾਂਦੇ ਨੇ, ਸੋ ਲੱਤਾਂ ਪਤਲੀਆਂ ਹੋ ਜਾਂਦੀਆਂ ਨੇ, ਢਿੱਡ ਵੱਡਾ ਹੋ ਜਾਂਦਾ ਤੇ ਅੱਗੇ ਜਾ ਕੇ ਉਹ ਦੁੱਧ ਵੀ ਪੂਰਾ ਨਹੀਂ ਦਿੰਦੇ, ਤੇ ਉਦੋਂ ਜਿਹੜਾ ਉਹਦੀ ਸਰੀਰਕ ਬਣਤਰ ਸਹੀ ਨਾ ਹੋਣ ਕਰਕੇ ਫਿਰ ਆਪਾਂ ਨੂੰ ਜਿਹੜਾ ਉਹਦਾ ਮੁੱਲ ਵੀ ਬਾਜ਼ਾਰ ਦੇ ਵਿੱਚ ਪੂਰਾ ਨਹੀਂ ਮਿਲਦਾ। ਸੋ ਇਹਨਾਂ ਗੱਲਾਂ ਨੂੰ ਸਾਰਿਆਂ ਨੂੰ ਧਿਆਨ 'ਚ ਰੱਖਣਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।